ਬਾਈ ਜੀ, ਪਹਿਲਾਂ ਤਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਅ, ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਪਿੰਡ ਮੌੜ ਮੰਡੀ ਦੇ ਕੋਲੇ ਰਹਿੰਦਾ ਜੀ maiser khana, ਜਿੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ ਜੀ। ਇੱਕੋ ਛੱਤ ਥੱਲੇ ਬਾਈ ਜੀ ਆਪਾਂ ਸਾਰੀ ਚੀਜ਼ ਆਪਣੇ ਕੋਲੇ ਅ, ਤਿਆਰ ਮਿਲਦੀ ਹੈ। ਵਿਆਹ ਸ਼ਾਦੀਆਂ ਵਾਲਾ ਜੁਗਾ- ਜਿਹੜਾ ਹੁੰਦਾ ਮਤਲਬ ਸਮਾਨ ਆਪਣਾ, ਚਾਦਰਾਂ ਵਗੈਰਾ, ਗਲਾਫ ਵਗੈਰਾ, ਕੱਪੜਾ, ਅ, ਬੈਲ ਪੱਗਾਂ ਦੀ, ਤੇ ਕੱਪੜਾ ਵੀ ਬਾਈ ਆਪਾਂ ਬਹੁਤ ਵਧੀਆ ਕੁਆਲਿਟੀ ਦਾ ਰੱਖਦੇ ਹਾਂ। ਤੇ ਬਾਈ ਜਿਹੜੀ ਆਪਾਂ ਅੱਜ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ ਸਪੈਸ਼ਲ, ਇਹ ਇਹ ਗਲਾਫਾਂ ਦੀ, ਅ, ਚਾਦਰਾਂ ਦੀ ਤੇ ਅ, ਗਦੈਲੇ ਦੇ ਗਲਾਫ, ਰਜਾਈਆਂ ਦੇ ਗਲਾਫ ਸਪੈਸ਼ਲ ਆਪਾਂ ਬਈ ਇਹਦੇ ਵਾਸਤੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ। ਪੂਰੀ ਵਧੀਆ ਗੌਰ ਨਾਲ ਸੁਣਿਓ, ਕੁਆਲਿਟੀ ਚੈੱਕ ਕਰਿਓ, ਰੇਟ ਚੈੱਕ ਕਰਿਓ ਤੇ ਸਾਨੂੰ ਕਮੈਂਟਾਂ ਰਾਹੀਂ ਦੱਸ ਵੀ ਦਿਆ ਕਰੋ ਵੀ ਸਾਡੇ ਵਿੱਚ ਕੋਈ ਜੇ ਕੋਈ ਨੁਕਸ ਰਹਿੰਦਾ ਉਹ ਵੀ ਦੱਸ ਸਕਦੇ ਹੋ, ਜਾਂ ਕੋਈ ਤੁਹਾਡੀ ਚੁਆਇਸ ਹੁੰਦੀ ਹੈ ਉਹ ਵੀ ਦੱਸ ਸਕਦੇ ਹੋ। ਤੇ ਬਾਈ ਜੀ ਆਪਾਂ ਕੱਪੜਾ ਰੱਖਦੇ ਹਾਂ ਕੁਆਲਿਟੀ ਦਾ ਵਧੀਆ, ਇੱਕ ਨੰਬਰ, ਖਰਾਬ ਨਹੀਂ ਹੁੰਦਾ, ਵਧੀਆ ਕੱਪੜਾ ਵਰਤਿਆ ਕਰੋ ਬਾਈ ਜੀ ਤੁਸੀਂ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਹੈ ਪਿੰਡ maiser khana. ਤੇ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਬਾਈ ਜ਼ਰੂਰ ਕਰਿਆ ਕਰੋ। ਤੇ ਆਓ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਤਾਂ ਬਾਈ ਜੀ ਆਪਣੇ ਕੋਲ ਜਿਹੜਾ ਆਹ ਚੀਜ਼ ਆਈ ਹੈ, ਨਵੀਂ ਚੀਜ਼ ਆਈ ਹੈ ਬਾਈ ਜੀ ਇੱਕ, ਤੁਹਾਨੂੰ ਗੌਰ ਨਾਲ ਦੱਸ ਦਈਏ ਪਹਿਲਾਂ ਤਾਂ ਇੱਧਰ ਨਾ। ਇਹ ਜਿਹੜੀ ਆਹ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾਂ ਆਮ ਵੀਰੇ ਆਪਣਾ ਬੈੱਡਾਂ ਦੇ ਉੱਤੇ ਪਤਾ ਕੀ ਕਰਦੇ, ਜਦੋਂ ਬੱਚਾ ਬੱਚੇ ਮਤਲਬ ਪਿਸ਼ਾਬ ਕਰਦਾ ਜਾਂ ਆਪਣਾ ਚਾਹ ਪਾਣੀ ਦਾਲ ਪਾਣੀ ਡੁੱਲ ਜਾਂਦਾ ਸੀ, ਆਪਾਂ ਉਹਦੇ ਤੇ ਇੱਕ ਲੈਮੀਨੇਸ਼ਨ ਚੀਜ਼ ਲਿਆ ਕੇ ਰੱਖਣ ਵਾਸਤੇ ਰੱਖਦੇ ਹੁੰਦੇ ਸੀ ਆਪਾਂ। ਹੁਣ ਇੱਕ ਬਾਈ ਜੀ ਨਵੀਂ ਚੀਜ਼ ਆਈ ਹੈ, ਹੁਣ ਆਪਾਂ ਤੁਹਾਨੂੰ ਨਵੀਂ ਜਮਾਂ ਬਿਲਕੁਲ ਅੱਜ ਹੀ ਮਾਲ ਆਇਆ ਆਪਣੇ ਕੋਲੇ, ਨਵੀਂ ਚੀਜ਼ ਆ। ਉਹ ਚਾਦਰ ਵਾਂਗੂ ਬਾਈ ਜੀ ਤੁਹਾਡੇ ਗੱਦੇ ਕਵਰ ਕਰ ਲੂਗਾ ਉਹ, ਉਹਦੇ ਉੱਤੇ ਕੁਛ ਹੀ ਡੁੱਲੀ ਜਾਵੇ ਚਾਹੇ, ਉਹ ਲੈਮੀਨੇਸ਼ਨ ਹੈ। ਨੰਬਰ ਦੂਜਾ, ਜੇ ਇਹਦੇ ਤੇ ਚਾਦਰ ਵਿਛਾਉਣੀ ਆ ਬਾਈ ਜੀ, ਤਿਲਕਦੀ ਨਹੀਂ ਹੈਗੀ ਚਾਦਰ, ਐ ਇੱਧਰ ਉੱਧਰ ਨਹੀਂ ਜਾਂਦੀ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈਗਾ, ਲਾਸਟਿਕ ਲੱਗਿਆ ਹੋਇਆ ਚਾਰ ਚੁਫੇਰੇ ਉੱਤੇ ਉਹਦੇ ਬਾਈ ਜੀ, ਕੁਛ ਹੀ ਡੁੱਲੀ ਜਾਵੇ, ਲੈਮੀਨੇਸ਼ਨ ਹੈ। ਨਵਾਂ ਕੰਮ ਆ ਬਾਈ ਜੀ, ਦੇਖੋ ਚੈੱਕ ਕਰੋ ਆਹ ਚੀਜ਼ ਹੈ। ਇਹਦੇ ਤੇ ਬਾਈ ਜੀ ਕੱਪੜਾ ਬਹੁਤ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ ਹੈ, ਖੜੜਾ ਉੱਤੋਂ। ਜੇ ਚਾਦਰ ਵਿਛਾਤੀ ਬਾਈ ਜੀ, ਇਹ ਤਿਲਕਦੀ ਨਹੀਂ ਚਾਦਰ ਇਹ ਤੇ। ਬਹੁਤ ਵਧੀਆ ਕੁਆਲਿਟੀ ਦਾ ਕੱਪੜਾ, ਦੇਖੋ ਲਾਸਟਿਕ ਲੱਗੀ ਹੋਈ ਹੈ। ਜਿੰਨਾ ਮਰਜ਼ੀ ਗੱਦਾ ਮੋਟਾ ਹੋਵੇ ਬਾਈ ਜੀ, ਭਾਵੇਂ ਸਿੰਗਲ ਗੱਦਾ ਹੈ ਭਾਵੇਂ ਡਬਲ ਗੱਦਾ ਹੈ, ਚੜੂ ਲਾਜ਼ਮੀ। ਆ ਚੈੱਕ ਕਰ ਲਓ ਬਾਈ ਜੀ, ਸਮਾਰ ਕੇ ਦੇਖੋ। ਇਹ ਸਪੈਸ਼ਲ ਆਪਣਾ ਲੈਮੀਨੇਸ਼ਨ ਹੈ ਬਾਈ ਜੀ। ਇਹ ਮੰਨ ਲਓ, ਐ ਮੰਨ ਲਓ ਪਹਿਲਾਂ ਆਪਾਂ ਟੋਟਾ ਜਾਂ ਆਪਾਂ ਊਂ ਕਾਗਜ਼ ਰੱਖਦੇ ਸੀ ਬੱਚਿਆਂ ਥੱਲੇ, ਹੁਣ ਬਾਈ ਜੀ ਉਹ ਰੱਖਣ ਦੀ ਬਿਲਕੁਲ ਲੋੜ ਨਹੀਂ। ਲੈਮੀਨੇਸ਼ਨ ਦੀ ਇਹ ਕੁਆਲਿਟੀ ਬਣਾਈ ਹੋਈ ਹੈ, ਕੁਆਲਿਟੀ ਬਹੁਤ ਵਧੀਆ ਹੈ, ਲਾਸਟਿਕ ਲੱਗੀ ਹੋਈ ਹੈ, ਇਹ ਤੇ ਕੁਝ ਕਰਨ ਦੀ ਲੋੜ ਨਹੀਂ। ਉੱਤੇ ਭਾਵੇਂ ਦਾਲ ਪਾਣੀ ਚਾਹ ਚੱਪਾ ਬਾਥਰੂਮ ਬੱਚਾ ਜਿਵੇਂ ਕੋਈ ਕਰਨਾ ਬਾਈ ਜੀ, ਲੋੜ ਨਹੀਂ। ਬਹੁਤ ਹੀ ਵਧੀਆ ਨਵੀਂ ਕੁਆਲਿਟੀ ਦਾ ਆਇਆ ਹੈ। ਇਹਦਾ ਰੇਟ ਬਾਈ ਜੀ ਸਾਢੇ ਸੱਤ ਸੌ ਰੁਪਿਆ ਰੇਟ ਹੈ। ਕੁਆਲਿਟੀ ਬਹੁਤ ਚੰਗੀ ਹੈ, ਬਹੁਤ ਵਧੀਆ ਕੁਆਲਿਟੀ ਹੈ। ਆਮ ਜੇ ਕਾਗਜ਼ ਲਿਆਉਣਾ ਬਾਈ ਜੀ ਦੋ ਤਿੰਨ ਸੌ ਰੁਪਿਆ ਤਾਂ ਉਹਦੇ ਤੇ ਖਰਾਬ ਹੋ ਜਾਂਦਾ, ਪਰ ਇਹ ਕੁਆਲਿਟੀ ਨਵੀਂ ਹੈ। ਇਹਦਾ ਰੇਟ ਸਾਢੇ ਸੱਤ ਸੌ ਰੁਪਿਆ ਰੇਟ ਹੈ, ਕੁਆਲਿਟੀ ਨਵੀਂ ਹੈ, ਬਹੁਤ ਵਧੀਆ ਕੁਆਲਿਟੀ ਹੈ। ਬਾਕੀ ਸਿਰੇ ਬਾਈ ਜੇ ਕਿਸੇ ਨੂੰ ਕੋਈ ਲੋੜ ਹੈ ਤਾਂ ਆਪਾਂ ਫੋਨ ਤੇ ਆ ਚੱਲਦਾ, ਸਕਰੀਨ ਤੇ ਨੰਬਰ ਚੱਲ ਰਿਹਾ ਆਪਣੇ, ਤੇ ਇਹ ਤੇ ਵੀ ਤੁਸੀਂ ਪੁੱਛ ਸਕਦੇ ਹੋ ਬਾਈ ਜੀ।
ਬਾਈ ਜੀ ਇੱਕ ਚਾਦਰਾਂ ਸਲੀਨ ਦੀਆਂ ਚਾਦਰਾਂ ਆਪਣੇ ਕੋਲ ਲਾਸਟਿਕ ਵਾਲੀਆਂ ਬਾਈ ਜੀ, ਬਿਲਕੁਲ ਨਵਾਂ ਨਵਾਂ ਮਾਲ ਆਇਆ ਇਹ। ਇੱਕ ਆਪਾਂ ਇਹ ਵੀ ਚੈਲੰਜ ਕਰਦੇ ਆ ਬਾਈ ਜੀ, ਆਮ ਚਾਦਰ ਇਹ ਮਿਲਦੀ ਨਹੀਂ ਹੈਗੀ, ਜ਼ਿੰਮੇਵਾਰੀ ਹੈ, ਮਸ਼ੀਨ ਨਹੀਂ ਚੱਲਦੀ ਇਹ ਤੇ। ਇਹ ਬਹੁਤ ਦੂਰੋਂ ਮੰਗਵਾਉਂਦੇ ਆ, ਸਪੈਸ਼ਲ ਕੰਮ ਕਰਵਾਉਂਦੇ ਆ ਜੀ। ਆਮ ਚਾਦਰ ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲਦੀ ਨਹੀਂ ਜੀ, ਇਹ ਵੀ ਆਪਾਂ ਨੂੰ ਚੈਲੰਜ ਹੈ ਇਸ ਗੱਲ ਤੇ, ਫੁੱਲ ਜ਼ਿੰਮੇਵਾਰੀ ਹੈ, ਮਿਲਦਾ ਨਹੀਂ ਹੈਗਾ ਮਾਲ ਇਹ। ਇਹ ਸਲੀਨ ਦਾ ਮਾਲ ਹੈ, ਦੇਖੋ ਜੀ, ਇਹ ਤੇ ਲਾਸਟਿਕ ਲੱਗੀ ਹੁੰਦੀ ਹੈ ਜੀ। ਦੇਖੋ ਚਾਰ ਚੁਫੇਰੇ ਗੱਦੇ ਤੇ ਕਵਰ ਹੋਊਗੀ, ਨਾ ਇਹ ਖਰਾਬ ਹੋਵੇ ਬਾਈ ਜੀ, ਨਾ ਇਹ ਇਕੱਠੀ ਹੋਵੇ, ਨਾ ਇਹਦਾ ਬਾਈ ਰੰਗ ਫਿੱਸੇ। ਇੱਕ ਨੰਬਰ ਕੁਆਲਿਟੀ ਹੈ ਬਾਈ ਜੀ, ਸਲੀਨ ਦਾ ਮਾਲ ਹੈ, ਨਿੱਘਾ ਜਮਾ। ਸਿਆਲਾਂ ਵਾਸਤੇ ਸਿਆਲਾਂ ਦਾ ਤੋਹਫਾ ਬਾਈ ਜੀ ਇਹ। ਇੱਕ ਨੰਬਰ ਕੁਆਲਿਟੀ ਦਾ ਕੰਮ ਕੀਤਾ ਹੈ, ਇੱਕ ਨੰਬਰ ਕੱਪੜਾ ਬਾਈ ਜੀ, ਫੁੱਲ ਸਾਈਜ਼ ਹੈ। ਚਾਹੇ ਤਾਂ ਤੁਹਾਡਾ ਗੱਦਾ ਛੇ ਇੰਚੀ ਹੈ, ਚਾਹੇ ਸੱਤ ਹੈ, ਚਾਹੇ ਅੱਠ ਹੈ, ਚਾਹੇ ਕਹਿਰਾ ਗੱਦਾ, ਚਾਹੇ ਡਬਲ ਗੱਦਾ ਬਾਈ ਜੀ, ਦੋਨਾਂ ਦੇ ਅਟੈਚ ਆਉਂਦੀ ਹੈ। ਇਹ ਬੈਗ 'ਚ ਬਾਈ ਜੀ ਬੰਦ ਹੁੰਦੀ ਹੈ। ਆਹ ਦੇਖੋ ਬੈਗ ਹੁੰਦਾ ਬਾਈ ਜੀ ਇਹਦਾ, ਦੇਖੋ ਚੈੱਕ ਕਰੋ, ਆਹ ਬੈਗ 'ਚ ਹੈ ਬਾਈ ਜੀ ਇਹ। ਵਧੀਆ ਕੰਪਨੀ ਦੀ ਚਾਦਰਾਂ ਦੇਖੋ ਚੈੱਕ ਕਰੋ, ਇਹ ਐ ਹੁੰਦਾ ਬਾਈ ਜੀ, ਦੇਖੋ ਆਹ ਚੀਜ਼ ਹੈ। ਤੇ ਇਹਦੇ ਬਾਈ ਜੀ ਦੋ ਪਿੱਲੋ ਹੁੰਦੇ ਆ ਸਰਾਣੇ, ਜਿੱਪਾਂ ਲੱਗੀਆਂ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਇਹ ਕੱਪੜਾ ਜੀ ਇਹ। ਤੇ ਆਹ ਦੇਖੋ ਬਾਈ ਜੀ, ਤੁਹਾਨੂੰ ਇੱਕ ਖੋਲ ਕੇ ਹੋਰ ਦਿਖਾਉਣੇ ਆ। ਜਿਹੜੀ ਕੁਆਲਿਟੀ ਆ ਬਾਈ ਜੀ ਉਹ ਬਹੁਤ ਵਧੀਆ ਵਧੀਆ ਕੁਆਲਿਟੀ ਰੱਖਦੇ ਆ ਆਪਾਂ, ਉਹ ਕੰਮ ਨਹੀਂ ਹੈ। ਆਹ ਦੇਖੋ ਦੋ ਤਾਂ ਪਿੱਲੋ ਆ ਬਾਈ ਇਹਦੇ ਨਾਲ। ਤੇ ਜਿਹੜਾ ਕੱਪੜਾ ਬਾਈ ਜੀ, ਕੱਪੜਾ ਇੱਕ ਤੋਹਫਾ ਹੀ ਹੈ ਬਾਈ, ਐ ਮੰਨ ਲਓ ਤੋਹਫਾ ਹੀ ਹੈ, ਇੱਕ ਨੰਬਰ ਦਾ ਕੱਪੜਾ। ਇਹ ਚੈੱਕ ਕਰੋ ਬਾਈ, ਖਿਲਾ ਦਿਓ ਖਿਲਾ ਦਿਓ। ਆਹ ਦੇਖੋ ਬਾਈ ਜੀ, ਤੇ ਡਿਜ਼ਾਈਨ ਬਾਈ ਜੀ ਆਪਣੇ ਕੋਲੇ ਦਸ ਪੰਦਰਾਂ ਡਿਜ਼ਾਈਨ ਹੈ ਇਹਦੇ ਵਿੱਚ। ਜੇ ਕਿਸੇ ਨੂੰ ਡਿਜ਼ਾਈਨ ਜਿਹੋ ਜਿਹਾ ਲੋੜ ਹੈ ਬਾਈ ਜੀ, ਉਹ ਮੰਗਵਾ ਸਕਦਾ ਹੈ। ਆਹ ਦੇਖੋ ਚੈੱਕ ਕਰ ਲਓ, ਸਮਾਰ ਕੇ ਜ਼ੂਮ ਕਰਕੇ ਦੇਖ ਲਓ ਬਾਈ ਜੀ। ਕੱਪੜੇ ਦੀ ਬਾਈ ਜੀ ਬੇਚਿੰਤ ਰਹੋ, ਕੱਪੜੇ ਬੰਨਿਓ ਤੁਹਾਨੂੰ ਲਾਂਭਾ ਨਹੀਂ ਆ ਸਕਦਾ। ਇਹਦੇ ਉੱਤੇ ਆ ਦੇਖੋ ਲਾਸਟਿਕ ਲੱਗੀ ਹੋਈ ਹੈ, ਆਹ ਦੇਖੋ ਚਾਰ ਚੁਫੇਰੇ ਲਾਸਟਿਕ ਲੱਗੀ ਆ, ਨਾ ਇਹ ਇਕੱਠੀ ਹੋਵੇ। ਸਲੀਨ ਦਾ ਮਾਲ ਆ ਬਾਈ ਜੀ, ਕੂਲਾ ਕੂਲਾ ਦੇਖੋ, ਪੂਰਾ ਪੋਲਾ ਮਾਲ ਹੈ, ਗਰਮ ਮਾਲ ਹੈ, ਸਿਆਲਾਂ ਵਾਸਤੇ ਸਪੈਸ਼ਲ ਤੋਹਫਾ ਹੈ। ਇਹਦੇ ਵਿੱਚ ਆਪਣੇ ਕੋਲ ਵੀਹ ਪੱਚੀ ਰੰਗ ਹੁੰਦੇ ਆ ਬਾਈ ਜੀ, ਉਹ ਆਪਾਂ ਦੇ ਸਕਦੇ ਹਾਂ। ਆਹ ਦੇਖੋ ਰੰਗ ਬਹੁਤ ਪਿਆ, ਹੋਰ ਵੀ ਪਿਆ ਬਾਈ ਜੀ, ਇੱਥੇ ਥਾਂ ਦੀ ਕਮੀ ਹੋਣ ਕਰਕੇ ਤੇ ਵੀਡੀਓ ਕਰਕੇ ਬਾਈ ਜੀ ਅਸੀਂ ਸਾਰਾ ਮਾਲ ਦਿਖਾ ਨਹੀਂ ਸਕਦੇ। ਹੁਣ ਆਪਣੇ ਕੋਲੇ ਆ ਗਏ ਬਾਈ ਜੀ ਗਲਾਫ। ਇਹਨੂੰ ਬਾਈ ਜੀ ਜਿਹੜਾ ਕੰਬਲ ਹੁੰਦਾ ਆਪਣਾ ਵੱਡਾ, ਬੈੱਡਾਂ ਤੇ ਆਪਾਂ ਕੰਬਲ ਲੈਨੇ ਆ ਜੀ ਆਪਾਂ, ਉਹਦਾ ਗਲਾਫ ਹੈ ਬਾਈ ਜੀ। ਪਹਿਲਾਂ ਤਾਂ ਐ ਚੈੱਕ ਕਰੋ, ਸਾਈਜ਼ ਬਹੁਤ ਵੱਡਾ ਸਾਈਜ਼ ਹੈ ਇਹਦਾ, ਦੇਖੋ ਚੈੱਕ ਕਰੋ, ਪਿਓਰ ਗਲਾਫ ਹੈ ਬਾਈ ਜੀ ਸਲੀਨ ਦਾ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਤੇ ਡਿਜ਼ਾਈਨ ਵੀ ਬਾਈ ਜੀ ਚੁਣਵੇਂ ਚੁਣਵੇਂ ਡਿਜ਼ਾਈਨ ਹੈ, ਜਿਹੜੇ ਸਮਾਂ ਦਿਲ ਨੂੰ ਖਿੱਚਦੇ ਆ ਡਿਜ਼ਾਈਨ, ਆਪਾਂ ਉਹ ਡਿਜ਼ਾਈਨ ਲੈ ਕੇ ਆਉਣੇ ਆ। ਉਹ ਨਹੀਂ ਹੈਗਾ ਵੀ ਆਪਣੇ ਕੋਲੇ ਜਾਂ ਭੱਦੇ ਜਿਹੇ ਡਿਜ਼ਾਈਨ ਹੋਣਗੇ ਜਾਂ ਡਿਜ਼ਾਈਨਾਂ ਦਾ ਮਤਲਬ ਕੋਈ ਮੂੰਹ ਸਿਰ ਨਹੀਂ ਬਣਦਾ। ਇਹਦਾ ਥੱਲੇ ਵੀ ਬਾਈ ਜੀ ਦੇਖੋ ਚੈੱਕ ਕਰੋ, ਆਹ ਥੱਲੇ ਬੂਲ ਲੱਗਿਆ ਹੋਇਆ ਬਾਈ ਜੀ, ਉਹ ਨਹੀਂ ਸਾਫ਼ ਨਹੀਂ ਹੈਗਾ। ਜਿਹੜਾ ਥੱਲਿਓਂ ਸਾਫ਼ ਹੁੰਦਾ ਬਾਈ ਜੀ ਉਹ ਠੰਡਾ ਹੁੰਦਾ। ਇਹਦੇ ਥੱਲੇ ਬੂਲ ਲੱਗਿਆ ਹੋਇਆ ਹੈਗਾ ਤੇ ਉੱਪਰ ਹੈਗੇ ਬਾਈ ਜੀ ਐਂ ਡਿਜ਼ਾਈਨ। ਆਹ ਦੇਖੋ ਚੈੱਕ ਕਰੋ ਬਾਈ ਜੀ, ਡਿਜ਼ਾਈਨ ਦੇਖੋ ਕਿੰਨੇ ਦਿਲ ਖਿੱਚਵੇਂ ਡਿਜ਼ਾਈਨ ਨੇਗੇ।
ਪੂਰੇ ਵਧੀਆ ਕੁਆਲਿਟੀ ਦਾ ਕੱਪੜਾ ਜੀ ਇਹ। ਇਹ ਆਪਣੇ ਕੋਲੇ ਸਲੀਨ ਦਾ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇੱਕ ਆਪਾਂ ਤੁਹਾਨੂੰ ਇਹ ਦੱਸ ਦਈਏ, ਜਿਹੜੇ ਇਹ ਗਲਾਫ ਹੈ ਆਪਣੇ ਕੋਲੇ ਸਸਤੇ ਤੋਂ ਸ਼ੁਰੂ ਹੋ ਜਾਂਦੇ ਆ ਬਾਈ ਜੀ ਤੇ ਮਹਿੰਗੇ ਤੱਕ ਹੈ ਇਹ। ਇਹ ਗਲਾਫ ਆਪਣੇ ਕੋਲ ਸਾਰੇ ਪ੍ਰਕਾਰ ਦੇ ਹੁੰਦੇ ਆ। ਇੱਕ ਤੁਹਾਨੂੰ ਹੋਰ ਦਿਖਾਉਂਦੇ ਆ ਬਾਈ ਜੀ, ਆਹ ਦੇਖੋ, ਇਹ ਵੀ ਡਬਲ ਹੀ ਦਿਖਾਉਣੇ ਆ ਬਾਈ ਜੀ ਤੁਹਾਨੂੰ। ਦੇਖੋ ਬਾਈ ਜੀ, ਡਿਜ਼ਾਈਨ ਤਾਂ ਦੇਖੋ ਕਿੰਨੇ ਸੋਹਣੇ ਆ ਬਾਈ ਜੀ। ਦੇਖੋ ਬਾਈ, ਇਹ ਅ, ਲ- ਉੱਤੇ ਕਵਰ ਲੈ ਕੇ ਜਦੋਂ ਗਦੈਲਾ ਆਦਾ ਵੜ ਜਾਂਦਾ ਬਾਈ ਜੀ, ਅ, ਕੰਬਲ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ, ਇੰਨਾ ਪੋਲਾ ਕੰਬਲ ਹੈ, ਬੜਾ ਵਧੀਆ ਕੰਬਲ ਦਾ ਗਲਾਫ ਬਣਦਾ ਨਾ ਬਈ ਕੰਬਲ ਮੈਲਾ ਹੋਵੇ। ਜਿਹੜਾ ਬਾਈ ਜੀ ਇਹਦਾ ਇਹਦਾ ਰੇਟ ਹੈ ਬਾਈ ਜੀ, ਇਹਦਾ ਡਬਲ ਦਾ ਇਹਦਾ ਰੇਟ ਸਾਢੇ ਅੱਠ ਸੌ ਰੁਪਿਆ ਰੇਟ ਹੈ ਬਾਈ ਜੀ ਇੱਕ ਕਵਰ ਦਾ। ਫੁੱਲ ਸਾਈਜ਼ ਆਊਗਾ, ਕੋਈ ਮੁੜਦਾ ਨਹੀਂ, ਕੋਈ ਦਿੱਕਤ ਨਹੀਂ। ਜਦੋਂ ਡਬਲ ਕੰਬਲ ਦੇ ਪਾਤਾ ਬਾਈ ਜੀ, ਨਾ ਖਰਾਬ ਹੋਵੇ। ਸਾਢੇ ਅੱਠ ਸੌ ਰੁਪਿਆ ਰੇਟ ਹੈ। ਦੁਕਾਨਦਾਰੀ ਵਾਸਤੇ ਬਾਈ ਜੀ ਆਪਾਂ ਲੈਸ ਲਾਉਣੇ ਆ, ਉਹ ਆਪਾਂ ਲੱਗੂ ਆਪਣੇ ਵਾਸਤੇ ਲੈਸ, ਉਹ ਲੱਗਣਾ ਹੀ ਹੁੰਦਾ ਬਾਈ ਜੀ। ਇਹ ਆ ਆ ਗਏ ਸਿੰਗਲ ਬਾਈ ਜੀ। ਪਹਿਲਾਂ ਆਪਾਂ ਡਬਲ ਵੀ ਦਿਖਾਇਆ ਕਰਾਂਗੇ, ਨਾਲੇ ਸਿੰਗਲ ਦਿਖਾਇਆ ਕਰਾਂਗੇ। ਡਬਲ ਸਿੰਗਲ ਦਾ ਰੇਟ ਅਲੱਗ-ਅਲੱਗ ਰੇਟ ਦੱਸਿਆ ਕਰਾਂਗੇ। ਆਹ ਦੇਖੋ ਬਾਈ ਜੀ ਸਿੰਗਲ, ਇਹ ਬਾਈ ਜੀ ਰਜਾਈ ਤੇ ਵੀ ਆਪਣਾ ਸੈੱਟ ਆਊਗਾ ਬਾਈ ਜੀ, ਜਾਂ ਜਿਹੜੇ ਕਹਿਰੇ ਕੰਬਲ ਹੁੰਦੇ ਆ ਬਾਈ ਜੀ, ਉਹਨਾਂ ਤੇ ਵੀ ਸੈੱਟ ਆਊਗਾ। ਆਪਣੀ ਇਹ ਫੁੱਲ ਜ਼ਿੰਮੇਵਾਰੀ ਆ ਬਾਈ ਜੀ, ਸਾਈਜ਼ ਫੁੱਲ ਹੈ ਇਹਦਾ। ਇਹ ਨਹੀਂ ਗੱਲ ਹੈਗੀ ਵੀ ਸਾਈਜ਼ ਘਟਾ ਦਾਂਗੇ ਇਹਦਾ ਚਾਰ ਚਾਰ ਉਂਗਲਾਂ ਚਾਰੇ ਪਾਸੋਂ ਤੇ ਰੇਟ ਦਾ ਫਰਕ ਪੈ ਜੂ ਬਾਈ ਜੀ। ਫੁੱਲ ਸਾਈਜ਼ ਹੈ ਤੇ ਜਿਹੜੀ ਕੁਆਲਿਟੀ ਹੈ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਸਾਡਾ। ਆਹ ਦੇਖੋ, ਥੱਲੇ ਬੂਲ ਆ ਬਾਈ ਜੀ ਇਹਦੇ, ਇਹਦੇ ਵੀ ਬੂਲ ਆ ਥੱਲੇ। ਤੇ ਡਿਜ਼ਾਈਨ ਆਪਣੇ ਕੋਲੇ ਪੰਦਰਾਂ ਵੀਹ ਡਿਜ਼ਾਈਨ ਹੈਗੇ ਆ। ਤੇ ਡਿਜ਼ਾਈਨ ਬਾਈ ਜੀ ਬਹੁਤ ਹੀ ਸੋਹਣਾ ਕੋਕਾ ਪੀਸ ਹੈ ਬਾਈ ਜੀ। ਡਿਜ਼ਾਈਨ ਜਮਾ ਚੈੱਕ ਕਰੋ ਕੱਲਾ ਕੱਲਾ ਬਾਈ ਜੀ। ਆਪਾਂ ਕੁਆਲਿਟੀ ਰੱਖਦੇ ਆ ਇੱਕ ਨੰਬਰ, ਜਮਾ ਪੂਰਾ ਵਧੀਆ ਕੁਆਲਿਟੀ ਰੱਖਦੇ ਆ। ਦੇਖੋ ਡਿਜ਼ਾਈਨ ਬਾਈ ਜੀ, ਡਿਜ਼ਾਈਨ ਜਦੋਂ ਦੇਖੋਗੇ ਬਾਈ ਜੀ ਰੂਹ ਖੁਸ਼ ਹੋ ਜਾਂਦੀ ਹੈ ਡਿਜ਼ਾਈਨ ਦੇਖ ਦੇਖ ਕੇ ਬਾਈ ਜੀ। ਦੇਖੋ, ਚੈੱਕ ਕਰੋ ਸਮਾਰ ਕੇ, ਜ਼ੂਮ ਕਰਕੇ ਦਿਖਾ। ਇੱਕ ਨੰਬਰ ਡਿਜ਼ਾਈਨ ਦੇਖੋ, ਕਿੰਨੇ ਸੋਹਣੇ ਡਿਜ਼ਾਈਨ ਹੈ ਬਾਈ ਜੀ। ਫਿੱਕੇ ਡਿਜ਼ਾਈਨ ਵੀ ਮਿਲਦੇ ਆ, ਛੋਟੇ ਅਹ, ਜਿਹੜੇ ਅਹ, ਗੂੜੇ ਡਿਜ਼ਾਈਨ ਵੀ ਮਿਲਦੇ ਆ, ਫੁੱਲਾਂ ਵਾਲੇ ਡਿਜ਼ਾਈਨ, ਪਲੇਨ ਡਿਜ਼ਾਈਨ, ਡਿਜ਼ਾਈਨ ਜਿਹੇ ਜਿਹੇ ਮਰਜ਼ੀ ਲੈ ਲਓ ਬਾਈ ਜੀ। ਕਰੋ ਚੈੱਕ ਬਾਈ ਜੀ, ਦੇਖੋ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਜਿਹੜਾ ਲੈ ਗਿਆ ਕਿਰਾਂ ਬਾਈ ਜੀ ਯਾਦ ਕਰੂ ਵੀ ਹਾਂ ਠੀਕ ਹੈ ਕੱਪੜਾ ਸੀਗਾ। ਸਲੀਨ ਦਾ ਬਾਈ ਜੀ, ਪਿਓਰ ਜਮਾ। ਜਿਹੜਾ ਬਾਈ ਜੀ ਇਹਦਾ ਰੇਟ ਹੈ, ਇਹਦਾ ਰੇਟ ਸਾਢੇ ਪੰਜ ਸੌ ਰੁਪਿਆ ਰੇਟ ਹੈ ਬਾਈ ਜੀ ਕੱਲੇ ਕੱਲੇ ਦਾ। ਤੇ ਜਿਹੜਾ ਦੁਕਾਨਦਾਰ ਮੇਰਾ ਵੀਰ ਭਰਾ ਕੋਈ ਰੀਸੇਲਰ ਹੈ, ਗਾਹਾਂ ਜਿਹਨੇ ਵੇਚਣਾ, ਉਹਦੇ ਵਾਸਤੇ ਬਾਈ ਜੀ ਲੈਸ ਲੱਗੂਗਾ। ਦੁਕਾਨਦਾਰ ਵਾਸਤੇ ਅਸੀਂ ਸ- ਖਾਸ ਕਰ ਕਹਿੰਦੇ ਬਾਈ ਜੀ, ਹੋਰ ਬਹੁਤ ਕੱਪੜਾ ਪਿਆ ਆਪਣੇ ਕੋਲ। ਇੱਧਰ ਦੇਖੋ, ਜਿਵੇਂ ਅਲਪਾਈਨ ਹੈ ਬਾਈ ਜੀ, ਬਲੈਕਬੈਰੀ ਹੈ ਬਾਈ ਜੀ, ਸਟਾਲਾਂ ਵਾਲੇ ਹੈ ਬਾਈ ਜੀ, ਬਹੁਤ ਵੱਡੀ ਕੁਆਲਿਟੀ ਹੈ। ਦੁਕਾਨਦਾਰਾਂ ਵਾਸਤੇ ਖਾਸ ਕਰ ਰਿਹਾ ਤਾਂ ਬਾਈ ਜੀ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਜਰੂਰ ਨੰਬਰ ਮਾਰ ਕੇ ਪੁੱਛਿਆ ਕਰੋ। ਤੇ ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਕਰ ਮਾਰ ਕੇ ਜਰੂਰ ਕਰਿਆ ਕਰੋ ਚੱਲਦੀ ਚੱਲਦੀ ਵੀਡੀਓ ਨੂੰ। ਆ ਜਾਓ ਬਾਈ ਜੀ, ਗਾਹਾਂ ਆਪਣੇ ਕੋਲੇ ਆ ਗਏ ਚਾਦਰਾਂ ਬਾਈ ਜੀ, ਜਿਹੜੀਆਂ ਆਪਾਂ ਬੈੱਡਾਂ ਤੇ ਵਿਛਾਉਣੇ ਆ ਚਾਦਰਾਂ, ਉਹ ਚੈੱਕ ਕਰੋ। ਆਹ ਬਾਈ ਜਿਹੜੀ ਚਾਦਰ ਆਪਣੇ ਕੋਲੇ ਬਗੈਰ ਲਾਸਟਿਕ ਤੋਂ ਹੈ, ਊਂ ਚਾਦਰ ਆ।
ਇਹ ਬਿੱਲ ਬਟਨ ਦਾ ਕੱਪੜਾ ਗਾ। ਕੱਪੜਾ ਬਾਈ ਜੀ ਸਿਉਣੇ ਵਰਗਾ ਮਾਲ ਆ ਜਮਾ। ਦੇਖੋ ਕੱਪੜਾ ਬਾਈ ਜੀ, ਜਿਹੜਾ ਬਾਈ ਜੀ ਕੇਰਾਂ ਲੈ ਗਿਆ ਨਾ ਕੱਪੜਾ, ਫਿਰ ਆਪੇ ਹੀ ਯਾਦ ਕਰੂਗਾ। ਤੇ ਇੱਕ ਬਾਈ ਜੀ ਆਪਾਂ ਇਹ ਦੱਸ ਦਈਏ, ਜਿਹੜਾ ਇਹਦਾ ਸਾਈਜ਼ ਆ ਬਾਈ ਜੀ ਫੁੱਲ ਸਾਈਜ਼ ਹੈ, ਅੰਡਰ ਸਾਈਜ਼ ਨਹੀਂ ਹੈਗਾ। ਇਹ ਨਹੀਂ ਹੈ ਵੀ ਉੱਤੇ ਵਿਸ ਕੇ ਥੱਲੇ ਮੁੜੂ ਨਹੀਂ ਵੀ ਇਕੱਠੀ ਹੋਈ ਉਹ ਚਾਦਰ। ਬਿਨਾਂ ਲਾਸਟਿਕ ਤੋਂ ਚਾਦਰ ਹੈ ਜੀ, ਇਕੱਠੀ ਹੋਣ ਦੀ ਫੁੱਲ ਜ਼ਿੰਮੇਵਾਰੀ ਹੈ, ਇਕੱਠੀ ਕੁੱਠੀ ਕਿਸੇ ਪਾਸੇ ਨਹੀਂ ਹੁੰਦੀ ਜੀ। ਨਾਲ ਦੋ ਪਿੱਲੋ ਹੈ ਵੀਰੇ, ਦੇਖੋ ਆਹ ਚੈੱਕ ਕਰੋ, ਜਿੱਪਾਂ ਇਹਨਾਂ ਦੇ ਲੱਗੀਆਂ ਹੋਈਆਂ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਇਹ। ਇਹਦੇ ਕੋਲੇ ਰੰਗ ਆਪਣੇ ਦੇਖ ਲਓ, ਚੈੱਕ ਕਰ ਲਓ ਵੀਰੇ, ਰੰਗ ਦੇਖੋ। ਰੰਗ ਆਪਣੇ ਕੋਲ ਜਿੰਨੇ ਕਹੋਗੇ ਆਪਾਂ ਰੰਗ ਓਨੇ ਦੇ ਸਕਦੇ ਹਾਂ ਜੀ। ਕੁਆਲਿਟੀ ਬਹੁਤ ਚੰਗੀ ਹੈ। ਇਹਦਾ ਬਾਈ ਜੀ ਜਿਹੜੀ ਕੱਲੀ ਕੱਲੀ ਚਾਦਰ ਦਾ ਰੇਟ ਕੁੱਲ ਢਾਈ ਸੌ ਰੁਪਿਆ ਰੇਟ ਹੈ ਬਾਈ ਜੀ। ਕੁਆਲਿਟੀ ਬਹੁਤ ਵਧੀਆ ਹੈ, ਬੈਲ ਵੱਟ ਦਾ ਕੱਪੜਾ ਲੱਗਿਆ ਹੋਇਆ ਹੈ, ਪੂਰਾ ਵਧੀਆ ਕੱਪੜਾ, ਕੋਈ ਬੁਰ ਨਹੀਂ। ਠੰਡੇ 'ਚ ਧੋ, ਗਰਮ ਪਾਣੀ 'ਚ ਧੋ, ਜਿਵੇਂ ਮਰਜ਼ੀ ਧੋ। ਕੱਲੀ ਕੱਲੇ ਦਾ ਬਾਈ ਰੇਟ ਢਾਈ ਸੌ ਰੁਪਿਆ ਰੇਟ ਹੈ, ਦੁਕਾਨਦਾਰ ਨੂੰ ਆਪਾਂ ਲਾਵਾਂਗੇ ਲੈਸ ਬਾਈ ਜੀ। ਆਜੋ ਬਾਈ ਜੀ, ਅੱਗੇ ਆਜੋ। ਹੁਣ ਬਾਈ ਜੀ ਜਿਹੜਾ ਆਪਾਂ ਆਹ ਕਵਰ ਦਿਖਾਉਣੇ ਆ ਤੁਹਾਨੂੰ, ਇਹ ਵੀ ਬਾਈ ਜੀ ਕਵਰ ਆ, ਰਜਾਈਆਂ ਦੇ ਕਵਰ ਆ ਬਾਈ ਜੀ। ਚਾਹੇ ਤਾਂ ਅਹ, ਰਜਾਈ ਤੇ ਲੈ ਲਓ, ਚਾਹੇ ਬਾਈ ਜੀ ਆਪਾਂ ਸਿੰਗਲ ਕੰਬਲ ਤੇ ਲੈ ਲਓ। ਇਹ ਵੀ ਬਾਈ ਜੀ ਕਵਰ ਹੈ। ਇਹ ਵੀ ਸਲੀਨ ਕਹਿ ਦਿੰਦੇ ਆ ਇਹਨੂੰ, ਪਰ ਉਹ ਵਧੀਆ ਸਲੀਨ ਹੈ, ਇਹ ਥੋੜੀ ਜਿਹੀ ਉਦੋਂ ਜਿਹੋ ਜਿਹਾ ਰੇਟ ਦਾ ਫਰਕ ਹੈ ਬਾਈ ਜੀ, ਉਹੋ ਜਿਹਾ ਕੱਪੜੇ ਦਾ ਫਰਕ ਹੈ। ਆਹ ਚੈੱਕ ਕਰੋ ਬਾਈ ਜੀ। ਇਹਦੇ ਵਿੱਚ ਬਾਈ ਜੀ ਆਪਣੇ ਕੋਲੇ ਕੁਆਲਿਟੀ ਦੇ ਉਹ ਬਹੁਤ ਪਏ ਹੈਗੇ, ਡਿਜ਼ਾਈਨ ਬਹੁਤ ਪਏ ਆ, ਕੱਲਾ ਕੱਲਾ ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ। ਜਿੰਨੇ ਤੁਹਾਡੀ ਸਲਾਹ ਡਿਜ਼ਾਈਨ ਆਪਾਂ ਉਨੇ ਲੈ ਸਕਦੇ ਹੋ। ਹਾਂ ਫੜ ਲਓ। ਆਹ ਦੇਖੋ ਬਾਈ ਜੀ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ ਬਾਈ ਜੀ। ਕੱਪੜਾ ਜ਼ੂਮ ਕਰਕੇ ਦੇਖੋ ਬਾਈ ਜੀ, ਕੱਪੜਾ ਮਲਿਆਈ ਵਰਗਾ ਕੱਪੜਾ। ਕੱਪੜੇ ਦੀ ਕੋਈ ਕਿਸੇ ਕਿਸਮ ਦਾ ਲਾਂਭਾ ਆ ਜੇ ਬਾਈ ਜੀ ਬੈਠੇ ਆਪਾਂ, ਉਹ ਕੱਪੜਾ ਨਹੀਂ ਹੈਗਾ ਜਿਹੜਾ ਸਸਤਾ ਹੁੰਦਾ ਹੈ। ਸਸਤਾ ਦਾ ਬਾਈ ਜੀ ਆਪਣੇ ਕੋਲ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ, ਸੌ ਰੁਪਏ ਤੋਂ ਲੈ ਕੇ ਜਿਹੋ ਜਿਹਾ ਮਰਜ਼ੀ ਲੈ ਲਓ, ਪਰ ਆਹ ਕੱਪੜੇ ਦੀ ਕੁਆਲਿਟੀ ਬਹੁਤ ਅੱਛੀ ਕੁਆਲਿਟੀ ਹੈ ਬਾਈ ਜੀ। ਜਿਹੜਾ ਬਾਈ ਜੀ ਇਹ ਕੱਪੜਾ ਆ ਆਪਣਾ ਜੀ ਕਵਰ ਹੈ ਜੀ, ਇਹ ਇਹ ਰਜਾਈ ਦੇ ਤੇ ਕਹਿਰੇ ਕੰਬਲ ਦੇ ਕਵਰ ਆ ਬਾਈ ਜੀ। ਇਹਦਾ ਰੇਟ ਤਿੰਨ ਸੌ ਰੁਪਿਆ ਰੇਟ ਹੈ ਕੱਲੇ ਕੱਲੇ ਦਾ। ਜੇ ਕੋਈ ਮੇਰਾ ਵੀਰ ਦੁਕਾਨਦਾਰ ਹੈ, ਉਹਨੂੰ ਬਾਈ ਜੀ ਵਧੀਆ ਲੈਸ ਲੱਗਦਾ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਕਾਹ ਦੇਖ ਲਓ ਬਾਈ ਜੀ, ਇੱਕ ਤੁਹਾਨੂੰ ਸੈਂਪਲ ਹੋਰ ਦਿਖਾ ਦਿੰਦੇ ਆ ਨਿਕਲਿਆ ਆ। ਤੇ ਡਿਜ਼ਾਈਨ ਦੇਖੋ ਬਾਈ ਜੀ, ਡਿਜ਼ਾਈਨ ਬਾਈ ਦੇਖਦੇ ਦਿਲ ਖਿੱਚਵੇਂ ਡਿਜ਼ਾਈਨ ਆ ਬਾਈ ਜੀ। ਚੁਣ ਚੁਣ ਕੇ ਮੰਗਾਉਣੇ ਆ ਬਾਈ ਜੀ, ਜਮਾ ਐ ਨਹੀਂ ਹੈਗਾ। ਪਹਿਲਾਂ ਤਾਂ ਬਾਈ ਜੀ ਵੀਹ ਪੰਜਾਹ ਰੁਪਏ ਦਾ ਡਿਜ਼ਾਈਨ ਤੇ ਹੀ ਫਰਕ ਪੈ ਜਾਂਦਾ ਹੈ। ਜਿਹੜਾ ਡਿਜ਼ਾਈਨ ਬਾਈ ਚੁੱਕ ਕੇ ਲੈਣਾ, ਪੂਰਾ ਵਧੀਆ ਕੁਆਲਿਟੀ ਦਾ ਡਿਜ਼ਾਈਨ ਹੁੰਦਾ। ਦੇਖੋ ਬਾਈ ਜੀ, ਕੱਲੇ ਕੱਲੇ ਦਾ ਰੇਟ ਬਾਈ ਜੀ ਤਿੰਨ ਸੌ ਰੁਪਿਆ ਰੇਟ ਹੈ ਇਹਦਾ, ਦੁਕਾਨਦਾਰ ਨੂੰ ਲੈਸ ਲਾਵਾਂਗੇ ਬਾਈ ਜੀ ਮੈਂ ਜੱਜ ਕੇ। ਇਹ ਆ ਆ ਗਿਆ ਬਾਈ ਜੀ ਡਬਲ ਕੰਬਲ ਦਾ ਕਵਰ, ਕਰੋ ਚੈੱਕ। ਇਹ ਬਾਈ ਜੀ ਡਬਲ ਕੰਬਲ ਦਾ ਕਵਰ ਹੈ। ਜਿਹੜੇ ਆਪਣੇ ਆਮ ਘਰਾਂ ਵਾ ਘਰਾਂ 'ਚ ਲੈਂਦੇ ਆਪਾਂ ਕੰਬਲ, ਡਬਲ ਕੰਬਲ ਹੁੰਦਾ, ਡਬਲ ਬੈੱਡ ਦਾ ਕੰਬਲ ਹੁੰਦਾ ਬਾਈ ਜੀ। ਚੈੱਕ ਕਰੋ ਇਹਦਾ ਸਾਈਜ਼ ਬਾਈ ਜੀ, ਬਹੁਤ ਫੁੱਲ ਸਾਈਜ਼ ਹੈ। ਕੋਈ ਇਕੱਠਾ ਨਹੀਂ ਕੰਬਲ ਹੁੰਦਾ ਵਿੱਚੋਂ, ਕੋਈ ਵਿੱਚੋਂ ਇਹਦੇ ਖਰਾਬ ਨਹੀਂ ਹੁੰਦਾ ਬਾਈ ਜੀ। ਜਿੱਪ ਲੱਗੀ ਹੋਈ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ, ਚੈੱਕ ਕਰ ਲਓ, ਬਹੁਤ ਸੋਹਣਾ ਕੱਪੜਾ। ਇਹਦੇ ਵਿੱਚ ਵੀ ਬਾਈ ਜੀ ਆਪਣੇ ਕੋਲ ਦਸ ਬਾਰਾਂ ਡਿਜ਼ਾਈਨ ਹੈਗੇ ਆ। ਇਹਦਾ ਰੇਟ ਬਾਈ ਜੀ, ਜਿਹੜਾ ਡਬਲ ਕੰਬਲ ਹੈ, ਇਹਦਾ ਰੇਟ ਸਾਢੇ ਪੰਜ ਸੌ ਰੁਪਿਆ ਰੇਟ ਆ ਬਾਈ ਜੀ ਇਹਦਾ। ਆਹ ਦੇਖੋ ਇੱਕ ਡਿਜ਼ਾਈਨ ਆਹ ਚੈੱਕ ਕਰ ਲਓ।
ਇਹਦਾ ਡਿਜ਼ਾਈਨ ਵੀ ਬਹੁਤ ਸੋਹਣੇ ਡਿਜ਼ਾਈਨ ਆ ਬਾਈ ਜੀ। ਆ ਦੇਖੋ, ਚੈੱਕ ਕਰੋ ਬਾਈ ਜੀ, ਤੋਹਫੇ ਆ ਤੋਹਫੇ ਜਮਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਹਰੇਕ ਬੰਦਾ ਇਹੋ ਜਿਹਾ ਮਾਲ ਬਾਈ ਜੀ ਲਿਆ ਕੇ ਵੇਚਦਾ ਨਹੀਂ, ਸਭ ਗੰਦ ਪਿੱਲ ਵੇਚਦੇ ਆ, ਆਪਾਂ ਗੰਦ ਪਿੱਲ ਨਹੀਂ ਵੇਚਦੇ। ਇਹਦਾ ਰੇਟ ਸਾਢੇ ਪੰਜ ਸੌ ਰੁਪਿਆ ਰੇਟ ਹੈ ਬਾਈ ਜੀ, ਕੱਲੇ ਕੱਲੇ ਦਾ ਸਾਢੇ ਪੰਜ ਸੌ ਹੈ। ਜੇ ਕੋਈ ਦੁਕਾਨਦਾਰ ਹੋਇਆ ਬਾਈ ਜੀ, ਉਹਨੂੰ ਲੈਸ ਲਾਵਾਂਗੇ ਆਪਾਂ। ਇੱਕ ਚਾਦਰ ਬਾਈ ਜੀ, ਆਹ ਹੋਰ ਚਾਦਰ ਆ ਗਈ, ਪਿੱਲੋ ਦੋ ਆ ਬਾਈ ਨਾਲ ਇਹਦੇ, ਆ ਚੈੱਕ ਕਰ ਲਓ। ਇਹ ਚਾਦਰ ਹੈ ਲਾਸਟਿਕ ਤੋਂ ਬਗੈਰ ਆ ਬਾਈ ਜੀ, ਲਾਸਟਿਕ ਨਹੀਂ ਲੱਗਿਆ ਇਹਦੇ 'ਚ। ਆਮ ਇਹਨੂੰ ਕੰਬਲ ਵਾਲੀ ਚਾਦਰ ਬੋਲਦੇ ਆ ਬਾਈ ਜੀ, ਕੰਬਲ ਸਾਈਜ਼ ਤੇ ਹੈ, ਨਿੱਘੀ ਆ ਚਾਦਰ, ਕੋਈ ਇਹੋ ਜੀ ਗੱਲ ਨਹੀਂ, ਚਾਦਰ ਨਿੱਘੀ ਆ। ਦੇਖ ਲਓ, ਦੇਖੋ ਬਾਈ ਜੀ, ਪੂਰੀ ਫੁੱਲ ਸਾਈਜ਼ ਚਾਦਰ ਹੈ ਬਾਈ ਜੀ, ਨਾਲ ਦੋ ਪਿੱਲੋ ਹੈ ਬਾਈ ਜੀ, ਆਹ ਸੀ ਨਾਲ ਦੋ ਪਿੱਲੋ ਦੇਵਾਂਗੇ। ਇਹਦਾ ਰੇਟ ਕੁੱਲ ਸਵਾ ਦੋ ਸੌ ਰੁਪਏ ਰੇਟ ਹੈ ਬਾਈ, ਯਾਦ ਰੱਖੋ ਸਵਾ ਦੋ ਸੌ ਰੁਪਏ ਰੇਟ ਹੈ ਕੁੱਲ। ਫੁੱਲ ਸਾਈਜ਼ ਚਾਦਰ ਬਾਈ ਜੀ, ਨਿੱਘੀ ਕੰਬਲ ਕੰਬਲ ਸ- ਚਾਦਰ ਬਾਈ ਦੇ ਬਾਈ ਜੀ, ਇਹ ਸਵਾ ਦੋ ਸੌ ਰੁਪਏ ਰੇਟ ਹੈ ਬਾਈ ਜੀ ਕੱਲੀ ਕੱਲੀ ਚਾਦਰ ਦਾ। ਤੇ ਬਾਈ ਜੀ ਰੰਗ ਜਿੰਨੇ ਮਰਜ਼ੀ ਲੈ ਲਓ ਬਾਈ ਜੀ, ਰੰਗ ਬਹੁਤ ਪਏ ਆਪਣੇ ਕੋਲੇ। ਆਹ ਦੇਖੋ ਬਾਈ ਜੀ ਰੰਗ ਦੇਖੋ, ਕੱਲਾ ਕੱਲਾ ਰੰਗ ਦੇਖੋ, ਬਹੁਤ ਸੋਹਣੇ ਰੰਗ ਹੈ ਬਾਈ ਜੀ। ਮੁੱਠਿਆਂ ਦੇ ਮੁੱਠੇ ਪਿਆ, ਜਿੰਨੀ ਲੋੜ ਆ ਉਨੀ ਲਿਜਾ ਸਕਦਾ ਬਾਈ ਜੀ, ਭਾਵੇਂ ਸੌ ਚਾਦਰ ਲੈ ਜਾਓ, ਸੌ ਚਾਦਰ ਵੀ ਆਪਣੇ ਕੋਲੇ ਤਿਆਰ ਆ ਬਾਈ ਜੀ। ਇੱਕ ਚਾਦਰ ਬਾਈ ਜੀ ਤੁਹਾਨੂੰ ਹੋਰ ਦਿਖਾਉਣੇ ਆ, ਕੁਆਲਿਟੀ ਚੈੱਕ ਕਰੋ। ਦੇਖੋ ਬਾਈ ਜੀ, ਨਾਲ ਦੋ ਪਿੱਲੋ, ਲਾਸਟਿਕ ਤੋਂ ਬਗੈਰ ਆ ਬਾਈ ਜੀ। ਜਿਹੜਾ ਸਾਈਜ਼ ਹੈ ਅੰਡਰ ਸਾਈਜ਼ ਨਹੀਂ, ਫੁੱਲ ਸਾਈਜ਼ ਹੈ ਜਮਾ ਬਾਈ ਜੀ, ਫੁੱਲ ਜਿਹਨੂੰ ਕਹਿੰਦੇ ਨੇ ਜਮਾ, ਜਿੰਨਾ ਮਰਜ਼ੀ ਬਾਈ ਬੈੱਡ ਵੱਡਾ ਹੋਵੇ ਫੁੱਲ ਸਾਈਜ਼ ਆਊ ਬਾਈ ਜੀ। ਨਾਲ ਦੋ ਪਿੱਲੋ ਆ ਬਾਈ ਜੀ, ਆਹ ਚੈੱਕ ਕਰੋ, ਨਾਲ ਦੋ ਪਿੱਲੋ ਆ। ਇਹਦਾ ਰੇਟ ਬਾਈ ਜੀ ਸਾਢੇ ਤਿੰਨ ਸੌ ਰੁਪਿਆ ਰੇਟ ਹੈ। ਜੇ ਕਿਸੇ ਨੂੰ ਨਾ ਸਮਝ ਆਵੇ ਬਾਈ ਜੀ, ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ, ਪੁੱਛ ਸਕਦਾ ਹੈ। ਬਾਕੀ ਜਿਹੜੇ ਬਾਈ ਜੀ ਜਿਹੜੀ ਵੀਡੀਓ ਆ ਇਹਦੇ ਚ ਬਾਈ ਜੀ ਪੁੱਠਾ ਮੋੜ ਕੇ ਆਲਾ ਚੈੱਕ ਕਰ ਸਕਦਾ ਬੈਕ ਕਰਕੇ। ਸਾਢੇ ਤਿੰਨ ਸੌ ਰੁਪਿਆ ਰੇਟ ਹੈ ਬਾਈ ਜੀ ਕੱਲੀ ਕੱਲੀ ਚਾਦਰ ਦਾ। ਜਿਹੜਾ ਕੋਈ ਦੁਕਾਨਦਾਰ ਹੋਇਆ ਉਹਨੂੰ ਬਾਈ ਜੀ ਲਾਵਾਂਗੇ ਲੈਸ। ਤੇ ਡਿਜ਼ਾਈਨ ਬਾਈ ਜੀ, ਡਿਜ਼ਾਈਨ ਤਾਂ ਤੁਸੀਂ ਐਂ ਕਰ ਲਓ, ਜਿੰਨੇ ਤੁਸੀਂ ਕਹੋਗੇ ਡਿਜ਼ਾਈਨ ਉਨੇ ਮਿਲ ਜਾਣਗੇ। ਡਿਜ਼ਾਈਨ ਚੈੱਕ ਕਰੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਹੈ ਦੇਖੋ ਬਾਈ ਜੀ, ਜਮਾਂ ਨਜ਼ਾਰਾ ਆ ਜਾਂਦਾ ਕੱਪੜਾ ਦੇਖਣ ਦਾ, ਕੱਪੜਾ ਲਿਜਾਣ ਦਾ ਉਹ ਕੰਮ ਨਹੀਂ ਹੈਗਾ। ਗਦੈਲਿਆਂ ਦੇ ਕਵਰ ਬਾਈ ਜੀ ਆਪਣੇ ਕੋਲੇ ਹੁੰਦੇ ਆ, ਮੰਜਿਆਂ ਦੇ ਅਹ, ਜਿਹੜੇ ਮੰਜਿਆਂ ਦੇ ਆਪਾਂ ਧਰਾਉਣੇ ਛਾੜ ਬਾਈ ਜੀ, ਉਹ ਆਪਣੇ ਕੋਲੇ ਹੁੰਦੇ ਆ ਬਾਈ ਜੀ। ਲੋਈਆਂ ਤੇ ਆਪਣੇ ਕੋਲੇ ਸਟਾਲ ਤੇ ਮੋਟਾ ਕੱਪੜਾ ਬਾਈ ਜੀ ਬਹੁਤ ਹੀ ਪ੍ਰਕਾਰ ਦਾ ਹੁੰਦਾ ਹੈ। ਤੇ ਇੱਕ ਤਾਂ ਕਮੈਂਟ ਕਰਕੇ ਸਾਨੂੰ ਜਰੂਰ ਦੱਸ ਦਿਆ ਕਰੋ ਬਾਈ ਜੀ, ਗਲਤੀ ਫਲਤੀ ਹੁੰਦੀ ਹੈ ਤਾਂ ਅਹ, ਸੁਧਰੀ ਜਾਂਦਾ, ਸ- ਸੁਧਾਰੀ ਜਾਂਦੀ ਹੈ ਬਾਈ ਜੀ। ਤੇ ਇੱਕ ਆਪਣਾ ਸੁਝਾਅ ਜਰਾ ਜਰੂਰ ਦਿਆ ਕਰੋ ਵੀ ਕੱਪੜਾ ਕੋਈ ਕਿਹੋ ਜਿਹਾ ਲੱਗਿਆ ਤੁਹਾਨੂੰ, ਕੀ ਗੱਲਬਾਤ ਹੈ। ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਕੇ ਜਰੂਰ ਕਰਿਆ ਕਰੋ। ਕੱਲ ਨੂੰ ਆਪਾਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ, ਬੈਲ ਵੱਟ ਦੇ ਮਤਲਬ ਜਿਹੜੇ ਸੂਟ ਹੈ ਸਟਾਲ ਨਾਲ ਆਏ ਹੋਏ ਆ ਜੀ ਆਪਣੇ ਕੋਲੇ, ਬਗੈਰ ਸਟਾਲ ਤੋਂ ਆਏ ਹੋਏ ਆ ਜੀ। ਤੇ ਇਟਾਲੀਅਨ ਵੂਲ ਨਵਾਂ ਮਾਲ ਆਪਣੇ ਕੋਲੇ ਆਇਆ ਪਿਆ ਜੀ, ਅੱਜ ਹੀ ਬਸ ਦਿਖਾਉਣਾ ਸੀ ਪਰ ਬਾਈ ਜੀ ਸਮਾਂ ਨਹੀਂ ਇਜਾਜ਼ਤ ਦਿੰਦਾ। ਜਰੂਰ ਤੁਹਾਨੂੰ ਕੱਲ ਨੂੰ ਫੇਰ ਦਿਖਾਵਾਂਗੇ ਬਾਈ ਜੀ। ਤੇ ਇੰਨਾ ਹੀ ਬੋਲਦਾ, ਗਲਤੀ ਫਲਤੀ ਹੋਈ ਤਾਂ ਮਾਫ ਕਰਨਾ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ ਆਪਣੇ ਰਿਸ਼ਤੇਦਾਰੀਆਂ 'ਚ, ਸਕ ਸੰਬੰਧੀਆਂ 'ਚ। ਤੇ ਕੁਆਲਿਟੀ ਇੱਕ ਨੰਬਰ ਰੱਖਦੇ ਆ ਬਾਈ ਜੀ, ਦੁਕਾਨਦਾਰੀ ਵਾਸਤੇ ਬਹੁਤ ਹੀ ਲੈਸ ਮਿਲਦਾ ਹੈ। ਇੱਕ ਵਾਰੀ ਆ ਕੇ ਜਰੂਰ ਸੇਵਾ ਦਾ ਮੌਕਾ ਦਿਓ। ਤੇ ਨੰਬਰ ਆਪਣਾ ਚੱਲ ਰਿਹਾ, ਨੰਬਰ ਤੇ ਵੀ ਗੱਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।